ਵਾਰਦਾਤਾਂ ਕਰ ਰਹੇ ਸੀਗੇ। ਇਹ ਇਹ ਦੇਖਦੇ ਸੀ ਵੀ ਜਿੱਥੇ ਵੀ ਮਾਈਗ੍ਰੈਂਟ ਲੇਬਰ ਹੈਗੀ ਹੈ, ਮਾਈਗ੍ਰੈਂਟ ਲੇਬਰ ਵਾਲਾ ਕੋਈ ਬੰਦਾ ਖੜਾ ਹੈ ਜਾਂ ਕੋਈ ਇਕੱਲਾ ਇਕੱਲਾ ਬੰਦਾ ਖੜਾ ਹੈ, ਉਹਦੇ ਤੇ ਕੋਈ ਨਾ ਕੋਈ ਇਹ ਵਾਰ ਕਰਦੇ ਸੀ। ਵਾਰ ਕਰਨ ਤੋਂ ਬਾਅਦ ਉਹਦਾ ਕੋਈ ਮੋਬਾਈਲ ਜਾਂ ਉਹਦੇ ਕੋਲ ਪੈਸੇ ਸਨੈਚ ਕਰਕੇ ਚਲੇ ਜਾਂਦੇ।
जब बस स्टैंड के जो गली जाता है उस वहाँ पहुँचे, पाँच छः लोग हमको कहने का मतलब कि ले घेर लिए और जो मेरा कपड़ा था, पैसा था, दस हज़ार रुपये सारा निकाल लिए और मैं मांगने गया तो मेरे को ईंट से सर पर मारे।
ਕੱਲ ਸਵੇਰੇ ਸਾਢੇ ਤਿੰਨ ਵਜੇ ਜੋ ਸਟੇਸ਼ਨ ਤੇ ਉਤਰਿਆ ਗੱਡੀ ਚੋਂ ਤੇ ਬੱਸ ਸਟੈਂਡ ਕੰਨੀ ਤੁਰਿਆ ਆ ਰਿਹਾ ਸੀ, ਪੰਜ ਛੇ ਲੋਕਾਂ ਨੇ ਅਣਪਛਾਤਿਆਂ ਨੇ ਇਹਦੀ ਇਹਦੀ ਕੁੱਟਮਾਰ ਕੀਤੀ ਤੇ ਇਹਨੂੰ ਲੁੱਟਿਆ, ਇਹਦਾ ਮੋਬਾਈਲ ਲੁੱਟਿਆ, ਇਹ ਤੋਂ ਪੈਸੇ ਖੋਹੇ ਤੇ ਜੋ ਕੱਪੜਾ ਲੀੜਾ ਇਹਦਾ ਜੋ ਵੀ ਸੀ ਇਹਨੂੰ ਸਾਰਾ ਅਹ, ਕੱਪੜਾ ਲੀੜਾ ਖੋਹਿਆ ਇਹ ਤੋਂ ਤੇ ਇਹਦੀ ਬਹੁਤ ਕੁੱਟਮਾਰ ਕੀਤੀ।
ਉਹਨਾਂ ਤੋਂ ਸਰ ਮੋਬਾਈਲ ਖੋਹਿਆ, ਉਹਨਾਂ ਨੂੰ ਧੱਕਾ ਮਾਰ ਕੇ ਜੀ ਸੁੱਟ ਕੇ ਜੀ, ਉਹਨਾਂ ਦੇ ਉਹ ਦੂਜੇ ਮੁੰਡੇ ਨੇ ਕੁਝ ਮਾਰਿਆ ਜੀ ਉਹਨਾਂ ਦੇ ਸਿਰ ਤੇ।
ਮਾਰਿਆ ਕੀ ਹੈ ਤੁਹਾਨੂੰ ਵੀ ਤਾਂ ਪਤਾ ਨਾ।
ਹੱਥ ਸਰ ਮੈਂ ਮੇਰਾ ਮੂੰਹ ਘੁੰਮਿਆ ਸੀਗਾ ਜੀ, ਉਹਨੇ ਪਤਾ ਨਹੀਂ ਕੀ ਮਾਰਿਆ, ਪਤਾ ਨਹੀਂ ਕੀ ਸੀਗਾ ਜੀ ਉਹਦੇ ਹੱਥ 'ਚ, ਮੁੰਡੇ ਦੇ ਉਹਦੇ ਡੱਬੇ 'ਚ ਸੀਗਾ।
ਖਬਰੇ ਰੱਖਿਆ ਹੋਇਆ ਤੁਹਾਡੇ ਖਬਰੇ? ਤੇਰੇ ਕੋਲ ਖਬਰਾ ਰੱਖਿਆ ਹੁੰਦਾ?
ਉਹ ਇਹਨੂੰ ਇਕੱਲਾ ਦੇਖ ਕੇ ਇਹ ਬੰਦੇ ਉਹਨੂੰ ਉਹ ਉਹ- ਉਹ ਮੌਕੇ ਤੇ ਇਹਨੂੰ ਨਾਲੇ ਸੱਟਾਂ ਮਾਰੀਆਂ ਔਰ ਮੋਬਾਈਲ ਔਰ ਉਹਦੇ ਪੈਸੇ ਖੋਹ ਕੇ ਚਲੇ ਗਏ।
ਕਿ ਜਿਹੜੀਆਂ ਪਿਛਲੀਆਂ ਚੋਰੀਆਂ ਸਾਡੇ ਵਪਾਰੀਆਂ ਦੇ ਪਹਿਲਾਂ ਦੁਕਾਨਾਂ ਪ- ਤੇ ਪਾੜ ਲੱਗੇ ਨੇ, ਤਾਂ ਜਿਵੇਂ ਕਿਸੇ ਦੀ ਬਾਲੀ ਕੱਢ ਲਈ ਕਿਸੇ ਲੇਡੀਜ਼ ਦੀ, ਸ਼ਹਿਰ ਦੇ ਵਿੱਚ ਤੁਰੇ ਜਾਂਦੇ ਦੀ ਬਹੁਤ ਜ਼ਿਆਦਾ ਲੇਡੀਜ਼ ਨੂੰ ਵੀ ਬਾਹਰ ਨਿਕਲਣਾ ਔਖਾ ਹੋਇਆ ਹੋਇਆ ਸੀ। ਪਿਛਲੇ ਵੀਹ ਪੱਚੀ ਦਿਨ ਤੋਂ ਜੋ ਅ, ਕੋਤਵਾਲੀ ਦੇ ਇੰਚਾਰਜ ਉਰੇ ਆਏ ਨੇ ਐਸਐਚਓ ਸਾਹਿਬ, ਅ, ਕਾਬਲੇ ਤਾਰੀਫ ਨੇ।
ਸਰ ਮੇਰੇ ਤੇ ਚਾਰ ਬੱਚੇ ਨੇ ਜੀ।
ਲੁੱਟਾਂ ਖੋਹਾਂ ਕਿੱਥੇ ਕਿੱਥੇ ਕੀਤੀਆਂ ਨੇ?
ਤੇ ਸਰ ਆਪਣਾ ਕੀ ਕਹਿੰਦੇ ਨੇ, ਇੱਕ ਫਤਿਹਗੜ੍ਹ ਸਾਹਿਬ ਦਾ ਜੀ, ਇੱਕ ਅਮਲੋਹ ਦਾ ਜੀ ਤੇ ਦੋ ਨਾਭੇ ਦੇ ਨੇ ਜੀ, ਇੱਕ ਐਨ ਡੀ ਪੀ ਐਸ ਹੈ, ਇੱਕ ਇੱਕ ਉਹਦਾ ਖੋਹ ਦਾ ਜੀ।
ਹੂੰ ਹੂੰ।
ਸਰ ਨਸ਼ੇ ਦੀ ਤੋੜ ਚ ਹੋਊਗੀ ਜੀ, ਨਸ਼ੇ ਦੇ।
ਇਹ ਕਾਫੀ ਟਾਈਮ ਤੋਂ ਜਿਹੜੀਆਂ ਅਮ, ਵਾਰਦਾਤਾਂ ਕਰ ਰਹੇ ਸੀਗੇ। ਇਹ ਇਹ ਦੇਖਦੇ ਸੀ ਵੀ ਜਿੱਥੇ ਵੀ ਮਾਈਗ੍ਰੈਂਟ ਲੇਬਰ ਹੈਗੀ ਹੈ, ਮਾਈਗ੍ਰੈਂਟ ਲੇਬਰ ਵਾਲਾ ਕੋਈ ਬੰਦਾ ਖੜਾ ਹੈ ਜਾਂ ਕੋਈ ਇਕੱਲਾ ਇਕੱਲਾ ਬੰਦਾ ਖੜਾ ਹੈ, ਉਹਦੇ ਤੇ ਕੋਈ ਨਾ ਕੋਈ ਇਹ ਵਾਰ ਕਰਦੇ ਸੀ। ਵਾਰ ਕਰਨ ਤੋਂ ਬਾਅਦ ਉਹਦਾ ਕੋਈ ਮੋਬਾਈਲ ਜਾਂ ਉਹਦੇ ਕੋਲ ਪੈਸੇ ਸਨੈਚ ਕਰਕੇ ਚਲੇ ਜਾਂਦੇ। ਕੱਲ੍ਹ ਵੀ ਇੱਕ ਐਂ ਹੀ ਇਨਸੀਡੈਂਟ ਹੋਇਆ, ਸਾਡੇ ਅ, ਤਿੰਨ ਕੁ ਵਜੇ ਬੱਸ ਸਟੈਂਡ ਤੋਂ ਅ, ਪਿੰਟੂ ਨਾਮ ਦਾ ਇੱਕ ਵਿਅਕਤੀ ਜਿਹੜਾ ਹੈਗਾ ਅ, ਇਹ ਅ, ਕੰਮ ਕਰਦਾ ਹੈ ਇੱਥੇ ਮਿਲ ਦੇ ਵਿੱਚ ਕੰਮ ਕਰ ਰਿਹਾ, ਤੇ ਉਹ ਜਦੋਂ ਸਾਢੇ ਤਿੰਨ ਵਜੇ ਉਤਰਿਆ ਤੇ ਉਹ ਇਹਨੂੰ ਇਕੱਲਾ ਦੇਖ ਕੇ ਇਹ ਬੰਦੇ ਉਹਨੂੰ ਉਹ- ਉਹ ਉਹ ਮੌਕੇ ਤੇ ਇਹਨੂੰ ਨਾਲੇ ਸੱਟਾਂ ਮਾਰੀਆਂ ਔਰ ਮੋਬਾਈਲ ਔਰ ਉਹਦੇ ਪੈਸੇ ਖੋਹ ਕੇ ਚਲੇ ਗਏ। ਫਿਰ ਜਿਹੜਾ ਇਹ ਅਮ, ਸੱਤ ਸੱਤ ਜਣੇ ਨੇ ਜੀ, ਬਾਈ ਨੇਮ ਸੱਤ ਜਣੇ ਦਾ ਪਰਚਾ ਦਿੱਤਾ।
ਕਿੰਨੇ ਜਣੇ ਨੇ ਜੀ?
ਉਹ ਤੋਂ ਬਾਅਦ ਇਹ ਰੈਡਲੀ ਜਦੋਂ ਸਾਡੇ ਕੋਲ ਇਤਲਾਹ ਦੇਣ ਆਇਆ ਹੈਗਾ ਅਮ, ਪਿੰਟੂ, ਜਿਹਦੇ ਸਿਰ 'ਚ ਸੱਟ ਲੱਗੀ ਸੀ, ਇਹਨੇ ਇਤਲਾਹ ਦਿੱਤੀ ਇਮੀਡੀਏਟਲੀ। ਨਾਲ ਦੇ ਨਾਲ ਹੀ ਅਸੀਂ ਜਿਹੜਾ ਅਮ, ਇੰਟੈਲੀਜੈਂਸ, ਹਿਊਮਨ ਇੰਟੈਲੀਜੈਂਸ ਦੀਆਂ ਕੈਮਰਾਜ਼ ਨਾਲ, ਦੂਜੇ ਨਾਲ ਵਰਕਆਊਟ ਕਰਕੇ ਜਿਹੜਾ ਹੈਗਾ ਅਸੀਂ ਅ, ਬੰਦੇ ਦੋ ਘੰਟੇ ਦੇ ਵਿੱਚ ਅਸੀਂ ਜਿਹੜੇ ਹੈ ਸਾਰੇ ਦੇ ਸਾਰੇ ਬੰਦੇ ਟਰੇਸ ਕਰ ਲਏ।
ਕੀ ਕੁਛ ਬਰਾਮਦ ਕੀ ਹੋਇਆ?
ਇਹਨਾਂ ਕੋਲੋਂ ਤਾਂ ਅ, ਅ, ਟੈਲੀਫੋਨ ਕੋਈ ਬਰਾਮ ਫੋਨ ਬਰਾਮਦ ਹੋਏ ਨੇ, ਫਿਰ ਇੱਕ ਉਹਨਾਂ ਕੋਲ ਹੱਥੀ ਜੇ ਬਰਾਮਦ ਹੋਈ ਹੈ, ਇੱਕ ਅ, ਦੋ ਤਿੰਨ ਸੋਟੀਆਂ ਬਰਾਮਦ ਹੋਈਆਂ।
ਕਾਫੀ ਲੰਬੇ ਟਾਈਮ ਤੋਂ ਸਰਗਰਮ ਤੇ ਜੀ, ਪਹਿਲਾਂ ਵੀ
ਕਿੰਨੀ ਕੁ ਦੇਰ ਤੋਂ ਕੰਮ ਕਰ ਰਹੇ?
ਇਹ ਦੇਖੋ, ਹਜੇ ਅ, ਮੈਂ ਇਹਨਾਂ ਦਾ ਪੇਸ਼ ਕਰਨ ਤੋਂ ਬਾਅਦ ਰਿਮਾਂਡ ਲਊਂਗਾ।
ਕਾਫੀ ਵਾਰ।
ਰਿਮਾਂਡ ਤੋਂ ਬਾਅਦ ਫਿਰ ਜਿੰਨੇ ਵੀ ਮੁਕੱਦਮੇ ਜਿਹੜੇ ਸਾਡੇ ਅਨਟ੍ਰੇਸ ਹੈਗੇ ਨੇ, ਉਹਨਾਂ ਦੇ ਸਾਰਾ ਇੱਕ ਵਾਰੀ ਛਾਣਬੀਣ ਕਰਕੇ ਵੀ ਕਿਹਨੇ ਇਹਨਾਂ ਦਾ ਰੋਲ ਤਾਂ ਨਹੀਂ, ਤੇ ਜਿਹੜਾ ਹੈਗਾ ਇਨਵੈਸਟੀਗੇਸ਼ਨ ਕਰਾਂਗੇ।
ਮੁੱਢਲੀ ਜਾਣਕਾਰੀ ਤੋਂ ਕੀ ਸਮਝ ਆਇਆ ਜੀ, ਕਿੰਨੇ ਕੁ?
ਕਿੰਨੀ ਕੁ ਉਮਰ ਹੈ ਜੀ?
ਬੇਸਿਕਲੀ ਇਹ ਹੈ ਵੀ ਇਹ ਅ, ਇਹਨਾਂ ਦਾ ਮੋਡਸ ਆਪਰੈਂਡੀ ਇਹ ਹੈ ਵੀ ਅ, ਜਿੱਥੇ ਇਕੱਲਾ ਬੰਦਾ ਦੇਖ ਲੈਂਦੇ ਸੀਗੇ, ਇਕੱਲਾ ਬੰਦਾ ਦੇਖ ਕੇ ਇਕੱਲਾ ਹੈਗਾ, ਉਹਨੂੰ ਉਹਦੇ ਤੇ ਕੋਈ ਨਾ ਕੋਈ ਵਾਰ ਕਰਦੇ ਸੀ, ਉਹ ਤੋਂ ਬਾਅਦ ਇਹਨਾਂ ਕੋਲ ਪੈਸੇ ਖੋਹ ਲੈਂਦੇ।
ਕਿੰਨੀ ਕੁ ਉਮਰ ਹੈ ਜੀ ਇਹਨਾਂ ਦੀ?
ਅ, ਇਹ ਤਕਰੀਬਨ ਇਹ ਜਿਹੜੇ ਹੈਗੇ ਨੇ ਸਾਰੇ ਅ, ਕੋਈ ਵੀਹ ਸਾਲ ਦਾ, ਕੋਈ ਚੌਵੀ ਸਾਲ ਦਾ, ਦੋ ਤਿੰਨ ਬੰਦੇ ਹੈਗੇ ਨੇ ਜਿਨ੍ਹਾਂ ਤੇ ਆਲਰੇਡੀ ਸਨੈਚਿੰਗ ਦੇ ਤੇ ਦੂਜੇ ਪਰਚੇ ਦਰਜ ਨੇ।
ਇਹ ਇਸ ਪ੍ਰਸਤੀ ਵਾਸਤੇ ਇਹ ਸਭ ਕੁਛ ਕਰਦੇ?
ਬਸ ਮ- ਇਹ ਨਸ਼ੇ ਵਾਸਤੇ ਕਰਦੇ ਸੀ, ਹੈ ਤਕਰੀਬਨ ਇਹ ਸਾਰੇ ਨਸ਼ੇ ਕਰਨ ਵਾਲੇ ਨੇ। ਇੱਕ ਇਹ 'ਚ ਬਾਬੂ ਰਾਮ ਉਰਫ ਪ੍ਰਿੰਸ, ਜਿਹਦੇ ਜਿਹਦੇ ਤੇ ਪਹਿਲਾਂ ਤਿੰਨ ਪਰਚੇ ਦਰਜ ਨੇ ਜੀ, ਐਨਡੀ ਦੇ ਪਰਚੇ ਦਰਜ ਨੇ, ਦੋ ਸਨੈਚਿੰਗ ਦੇ ਪਰਚੇ ਦਰਜ ਨੇ। ਇਹ ਮਤਲਬ ਗਰੁੱਪ ਗਰੁੱਪ ਲੀਡਰ ਟਾਈਪ ਹੀ ਕੰਮ ਕਰਦਾ ਸੀ।
ਇਹਨਾਂ ਨੇ ਕਈ ਦੁਕਾਨਾਂ ਦੀਆਂ ਵੀ ਲੁੱਟਾਂ ਖੋਹਾਂ ਕਰੀਆਂ ਨੇ, ਉਹ ਵੀ ਤੁਹਾਨੂੰ ਲੱਗਦਾ ਹੈ ਦੋਸ਼ੀ ਸਾਹਮਣੇ?
ਹਾਂ ਜੀ, ਇਹ ਤਾਂ ਹਜੇ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ, ਹਜੇ ਰਿਮਾਂਡ ਲਵਾਂਗੇ, ਰਿਮਾਂਡ ਤੋਂ ਬਾਅਦ ਕਰਾਂਗੇ।
ਕਿਹੜੀ ਧਾਰਾ ਦੇ ਤਹਿਤ ਉਹਨਾਂ ਨੂੰ ਗ੍ਰਿਫਤਾਰ?
ਇਹਦੇ ਤੇ ਅਸੀਂ ਬੀਐਸਐਨ ਦੀ ਤਿੰਨ ਸੌ ਚਾਰ, ਇੱਕ ਸੌ ਪੰਦਰਾਂ, ਛੱਬੀ ਦੋ, ਪੈਂਤੀ ਜੀ, ਇੱਕ ਸੌ ਨੱਬੇ ਬੀ ਬੀਐਨਐਸ ਦੇ ਵਿੱਚ ਜਿਹੜਾ ਹੈਗਾ ਪਰਚਾ ਦਿੱਤਾ ਹੈ।
ਰਿਮਾਂਡ ਦੇ ਦੌਰਾਨ ਹੋਰ ਵੀ ਰਿਕਵਰੀ ਹੋਣ?
ਹਾਂ, ਤਾਂ ਉਮੀਦ ਹੈ ਜੀ, ਅਹ, ਕਿਉਂਕਿ ਜਿੰਨੀਆਂ ਅਸੀਂ ਅਹ, ਅਹ, ਸਾਡੇ ਕੋਲ ਅਨਟ੍ਰੇਸ ਪਈਆਂ, ਉਹ ਸਭ ਚੈੱਕ ਕਰਾਂਗੇ ਵੀ ਕਿ ਇਹਨਾਂ ਤੇ ਕਿਤੇ ਇਹਨਾਂ 'ਚ ਇਹ ਦੋਸ਼ੀ ਤਾਂ ਨਹੀਂ।
मैंने कहने का मतलब वहाँ से आ रहे थे स्टेशन से, जब बस स्टैंड के जो गली जाता है उस वहाँ पहुँचे, पाँच छः लोग हमको कहने का मतलब कि ले घेर लिए और जो मेरा कपड़ा था, पैसा था दस हज़ार रुपये सारा निकाल लिए। और मैं मांगने गया तो मेरे को ईंट से सर पर मारे और पेट में भी मारे। आ, पाँच छः बंदे।
कितने बंदे थे ये? क्या बोला?
हाँ जी, बोले कि सारा पैसा दे दो और जे बे जो पैसा था वो भी ले गए, जो कहने का मतलब बैग वैग में कपड़ा उपड़ा लिए थे वो भी सब कुछ ले गए और मोबाइल भी ले गए।
क्या बोला? आप कहाँ से आ रहे हो?
मैं यूपी से आ रहा था, प्रयागराज से।
यहाँ पर रहते हो आप NABHA में?
NABHA में रहते हैं, ब्यूटीफुल सुपर फाइन कास्टिंग में काम करते हैं।
अब पुलिस के द्वारा मामला दर्ज किया गया गया है।
अ, कैसे देखते हो आप एकदम जो कार्रवाई की?
कार्रवाई जो किया गया है वो हमारे लिए सही है कि आगे चल के कहने का मतलब ऐसा ना हो किसी के साथ।
ਮੇਰੀ ਫੈਕਟਰੀ ਦੇ ਵਿੱਚ ਜੋ ਮੇਰਾ ਮੈਲਟਰ ਜੋ ਲੱਗਿਆ, ਮੇਰਾ ਫੋਰਮੈਨ, ਉਹ ਕੱਲ੍ਹ ਸਵੇਰੇ ਸਾਢੇ ਤਿੰਨ ਵਜੇ ਜੋ ਸਟੇਸ਼ਨ ਤੇ ਉਤਰਿਆ ਗੱਡੀ ਚੋਂ ਤੇ ਬੱਸ ਸਟੈਂਡ ਕੰਨੀ ਤੁਰਿਆ ਆ ਰਿਹਾ ਸੀ। ਪੰਜ ਛੇ ਲੋਕਾਂ ਨੇ ਅਣਪਛਾਤਿਆਂ ਨੇ ਇਹਦੀ ਇਹਦੀ ਕੁੱਟਮਾਰ ਕੀਤੀ ਤੇ ਇਹਨੂੰ ਲੁੱਟਿਆ, ਇਹਦਾ ਮੋਬਾਈਲ ਲੁੱਟਿਆ, ਇਹ ਤੋਂ ਪੈਸੇ ਖੋਏ ਤੇ ਜੋ ਕੱਪੜਾ ਲੀੜਾ ਇਹਦਾ ਜੋ ਵੀ ਸੀ, ਇਹਨੂੰ ਸਾਰਾ ਅਹ, ਕੱਪੜਾ ਲੀੜਾ ਖੋਹਿਆ ਇਹ ਤੋਂ ਤੇ ਇਹਦੀ ਬਹੁਤ ਕੁੱਟਮਾਰ ਕੀਤੀ। ਉਹਨੂੰ ਦੇਖਦੇ ਹੋਏ ਇਹਦੇ ਵੱਲੋਂ NABHA ਕੋਤਵਾਲੀ ਦੇ ਵਿੱਚ ਰਿਪੋਰਟ ਲਿਖਾਈ ਗਈ ਔਰ ਅਹ, ਸਰਦਾਰ ਸਰਬਜੀਤ ਸਿੰਘ ਚੀਮਾ ਜੀ ਐਸਐਚਓ ਸਾਹਿਬ ਨੇ ਉਰੇ ਕੋਤਵਾਲੀ 'ਚ, ਅਸੀਂ ਉਹਨਾਂ ਦੀ ਤਾਰੀਫ ਕਰਦੇ ਹਾਂ ਬਹੁਤ ਕਿ ਉਹਨਾਂ ਨੇ ਇੱਕ ਘੰਟੇ ਦੇ ਵਿੱਚ ਜਿਹੜੇ ਉਹ ਲੁਟੇਰੇ ਸੀ ਉਹਨਾਂ ਨੂੰ ਕਾਬੂ ਕੀਤਾ ਤੇ ਉਹਨਾਂ ਨੂੰ ਸਬਕ ਸਿਖਾਇਆ ਕਿ ਕਿਸ ਤਰ੍ਹਾਂ ਕਿਸੇ ਬੰਦੇ ਤੇ ਇਸ ਤਰ੍ਹਾਂ ਅਹ, ਸ਼ਰੀਫ ਬੰਦੇ ਤੇ ਕਿਵੇਂ ਅਟੈਕ ਕਰੀਦਾ। ਮੈਨੂੰ ਲੱਗਦਾ ਕਿ ਜਿਹੜੀਆਂ ਪਿਛਲੀਆਂ ਚੋਰੀਆਂ ਸਾਡੇ ਵਪਾਰੀਆਂ ਦੇ ਪਹਿਲਾਂ ਦੁਕਾਨਾਂ ਪ- ਤੇ ਪਾੜ ਲੱਗੇ ਨੇ, ਤਾਂ ਜਿਵੇਂ ਕਿਸੇ ਦੀ ਬਾਲੀ ਕੱਢ ਲਈ ਕਿਸੇ ਲੇਡੀਜ਼ ਦੀ, ਸ਼ਹਿਰ ਦੇ ਵਿੱਚ ਤੁਰੇ ਜਾਂਦੇ ਦੀ, ਬਹੁਤ ਜ਼ਿਆਦਾ ਲੇਡੀਜ਼ ਨੂੰ ਵੀ ਬਾਹਰ ਨਿਕਲਣਾ ਔਖਾ ਹੋਇਆ ਹੋਇਆ ਸੀ। ਪਿਛਲੇ ਵੀਹ ਪੱਚੀ ਦਿਨ ਤੋਂ ਜੋ ਅ, ਕੋਤਵਾਲੀ ਦੇ ਇੰਚਾਰਜ ਉਰੇ ਆਏ ਨੇ ਐਸਐਚਓ ਸਾਹਿਬ, ਅ, ਕਾਬਲੇ ਤਾਰੀਫ ਨੇ। ਅਸੀਂ ਸਾਰੇ ਵਪਾਰੀ ਵੀ ਉਹਨਾਂ ਦੀ ਤਾਰੀਫ ਕਰਦੇ ਹਾਂ ਕਿ ਜਿਸ ਤਰ੍ਹਾਂ ਉਹਨਾਂ ਨੇ ਚੋਰਾਂ ਨੂੰ ਨੱਥ ਪਾਈ ਆ, ਅਸੀਂ ਸਲੂਟ ਕਰਦੇ ਹਾਂ ਅਸੀਂ ਅਫਸਰ ਨੂੰ ਕਿ ਨਾਭੇ ਲਈ ਸਾਡੇ ਇਸ ਲਈ ਐਸੀ ਅਫਸਰ ਚਾਹੀਦੇ ਸੀ।
ਸਰ, ਮੇਰੇ ਤੇ ਜੀ ਤਿੰਨ ਚਾਰ ਪਰਚੇ ਨੇ ਪਹਿਲੇ।
ਨਹੀਂ, ਕੰਮ ਕਿੰਨੀ ਦੇਰ ਤੋਂ ਕਰਦਾ ਹੈ?
ਸਰ, ਮੈਂ ਜੀ ਹੋ ਗਈ ਤਿੰਨ ਦੋ ਤਿੰਨ ਸਾਲ।
ਕਿਵੇਂ ਲੁੱਟਦੇ ਸੀ ਲੋਕਾਂ ਨੂੰ?
ਤੇ ਸਰ, ਆਪਣਾ ਕੀ ਕਹਿੰਦੇ ਨੇ, ਇਹ ਖੋਹ ਕਰ
ਕੁਛ ਮਾਰਦੇ ਵੀ ਸੀ ਕਿਸੇ ਚੀਜ਼?
ਤਿੱਖੀ ਚੀਜ਼ ਸਰ ਕਈ ਵਾਰ ਹੁੰਦੀ ਸੀ, ਕਈ ਵਾਰ ਮਤਲਬ ਕਿ ਐ ਧੱਕਾ ਦੇ ਕੇ ਮਾਰ ਭੱਜ ਜਾਂਦੇ ਸੀਗੇ ਜੀ ਖੋਹ ਕੇ।
ਜਿਹੜਾ ਕੱਲ ਜਿਹੜਾ ਕੱਲ ਤੁਸੀਂ ਜਿਹੜੇ ਇਹ ਵਾਰਦਾਤ ਕੀਤੀ ਆ, ਕਿੰਨੇ ਜਾਣੇ ਸੀ ਤੇ ਤੁਸੀਂ ਕੌਣ, ਕਿਵੇਂ ਉਹਨਾਂ ਨੂੰ ਕੁੱਟਿਆ ਜਾਂ ਕਿਵੇਂ ਮੋਬਾਈਲ ਖੋਹ ਕੇ ਲੈ ਗਏ?
ਉਹਨਾਂ ਤੋਂ ਸਰ ਮੋਬਾਇਲ ਖੋਹਿਆ, ਉਹਨਾਂ ਨੂੰ ਧੱਕਾ ਮਾਰ ਕੇ ਜੀ ਸੁੱਟ ਕੇ ਜੀ ਉਹਨਾਂ ਦੇ ਉਹ ਦੂਜੇ ਮੁੰਡੇ ਨੇ ਕੁਝ ਮਾਰਿਆ ਜੀ ਉਹਨਾਂ ਦੇ ਸਿਰ ਤੇ।
ਮਾਰਿਆ ਕੀ ਆ, ਤੁਹਾਨੂੰ ਵੀ ਤਾਂ ਪਤਾ ਨਾ?
ਸਰ, ਮੈਂ ਮੇਰਾ ਮੂੰਹ ਘੁੰਮਿਆ ਸੀਗਾ ਜੀ, ਉਹਨੇ ਪਤਾ ਨਹੀਂ ਕੀ ਮਾਰਿਆ, ਪਤਾ ਨਹੀਂ ਕੀ ਸੀਗਾ ਜੀ ਉਹਦੇ ਹੱਥ 'ਚ, ਮੁੰਡੇ ਦੇ ਉਹਦੇ ਟੱਬ 'ਚ ਸੀਗਾ।
ਖਪਰੇ ਰੱਖੇ ਹੋਏ ਨੇ ਤੁਹਾਡੇ ਖਪਰੇ? ਵੀ ਤੇਰੇ ਕੋਲ ਖਪਰਾ ਰੱਖਿਆ ਹੁੰਦਾ ਹੈ?
ਮੇਰੇ ਕੋਲ ਸਰ ਕੁਛ ਨਹੀਂ ਸੀਗਾ ਉਸ ਟਾਈਮ। ਉਸ ਟਾਈਮ ਮੈਂ ਮੇਰਾ ਮੂੰਹ ਘੁੰਮ ਗਿਆ ਸੀਗਾ, ਦੂਜਾ ਮੁੰਡਾ ਮੇਰੇ ਨਾਲ ਤੇ ਸੀਗੇ, ਉਹਨਾਂ ਨੇ ਮਾਰਿਆ ਵਾ ਜੀ ਸਰ ਉਹਦੇ।
ਹੂੰ।
ਕਿੰਨੀਆਂ ਕੁ ਵਾਰਦਾਤਾਂ ਹੁਣ ਤੱਕ ਕਰ ਚੁੱਕੇ ਹੋ?
ਸਰ, ਮੇਰੇ ਤੇ ਚਾਰ ਬੱਚੇ ਨੇ ਜੀ।
ਲੁੱਟਾਂ ਖੋਹਾਂ ਕਿੱਥੇ ਕਿੱਥੇ ਕੀਤੀਆਂ ਨੇ?
ਤੇ ਸਰ, ਆਪਣਾ ਕੀ ਕਹਿੰਦੇ ਨੇ, ਇੱਕ ਫਤਿਹਗੜ੍ਹ ਸਾਹਿਬ ਦਾ ਜੀ, ਇੱਕ ਅਮਲੋਹ ਦਾ ਜੀ ਤੇ ਦੋ ਨਾਭੇ ਦੇ ਨੇ ਜੀ, ਇੱਕ ਐਨ ਡੀ ਪੀ ਐਸ ਹੈ, ਇੱਕ ਇੱਕ ਉਹਦਾ ਖੋਹ ਦਾ ਜੀ।
ਹੂੰ ਹੂੰ।
ਕਾਰਨ
ਰਹਿਣ ਵਾਲਾ ਕਿੱਥੇ ਦਾ?
ਮੈਂ ਸਰ ਬਠਿੰਡੇ ਤੋਂ।
ਕਾਰਨ ਕੀ ਆ ਮੇਨ, ਕਿਉਂ ਇਹ ਚੀਜ਼ਾਂ ਕਰਦੇ ਹੋ ਤੁਸੀਂ? ਆਪ ਵੀ ਕਮਾ ਕੇ ਖਾ ਸਕਦੇ ਹੋ, ਇਹ ਚੀਜ਼ਾਂ 'ਚ ਕਿਵੇਂ ਪੈ ਗਏ?
ਸਰ, ਨਸ਼ੇ ਦੀ ਤੋੜ 'ਚ ਹੋ ਗਈ ਜੀ, ਨਸ਼ੇ ਦੇ ਕਰਕੇ ਜੀ।
ਨਸ਼ਾ ਛੱਡ ਵੀ ਸਕਦੇ ਹੋ, ਸਰਕਾਰ ਵੱਲੋਂ ਵੀ ਹੁਣ ਤਾਂ ਉਪਰਾਲੇ ਕੀਤੇ ਜਾ ਜਾ ਰਹੇ ਨੇ।
ਸਰ, ਉਹ ਬਸ ਜੋ ਹੋ ਗਿਆ ਜੀ, ਅੱਜ ਤੋਂ ਬਾਅਦ ਨਹੀਂ ਗਲਤੀ ਹੋਊਗੀ ਬਸ।
ਨਸ਼ਾ ਕੀ ਚਿੱਟਾ ਪੀਂਦੇ ਹੋ?
ਹਾਂਜੀ ਸਰ।
ਹੁਣ ਗਲਤੀ ਮੰਨਦੇ ਹੋ?
ਹਾਂਜੀ।
ਕਿੰਨਾ ਕੁ ਬੰਦਿਆਂ ਦਾ ਗੈਂਗ ਤੁਹਾਡੇ ਨਾਲ ਜਿਹੜਾ?
ਅਸੀਂ ਸੱਤ ਜਾਣੇ ਆ ਜੀ।
ਹੋਰ ਵੀ ਨੇ ਨਾਲ ਤੁਹਾਡੇ?
ਹਾਂਜੀ, ਸੱਤ ਜਾਣੇ ਆ ਜੀ, ਬਸ ਇਹੀ ਸੱਤ ਹੈ।